ਪਤੀ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਪ੍ਰੇਮੀ ਦੇ ਨਾਲ ਕਰਵਾ ਦਿੱਤਾ ਸੀ ਅਤੇ ਕਿਹਾ ਸੀ ਕਿ ਭਾਈ ਤੂੰ ਜਾ, ਮੈਂ ਬੱਚੇ ਸਾਂਭ ਲਵਾਂਗਾ। ਹੁਣ ਉਸ ਕੇਸ ਦੇ ਵਿੱਚ ਨਵਾਂ ਮੋੜ ਆ ਗਿਆ ਏ। ਪਤਨੀ 4 ਦਿਨ ਵੀ ਪ੍ਰੇਮੀ ਦੇ ਕੋਲ ਟਿਕ ਨਹੀਂ ਪਾਈ, ਵਾਪਸ ਆ ਗਈ ਹੈ ਤੇ ਹੁਣ ਲੋਕਾਂ ਨੇ ਮਜ਼ਾਕ ਉਡਾਇਆ ਕਿ ਭਾਈ ਰੱਖੀ ਨਾ ਏ, ਨਹੀਂ ਤਾਂ ਤੈਨੂੰ ਡਰਮ ਦੇ ਵਿੱਚ ਪਾ ਦੇਵੇਗੀ। ਤੁਸੀਂ ਕਮੈਂਟ ਕਰਕੇ ਦੱਸੋ ਕਿ ਪਤੀ ਨੂੰ ਆਪਣੀ ਪਤਨੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ ਜਾਂ ਨਹੀਂ, ਕਿ ਉਸ ਨੂੰ ਆਪਣੇ ਕੋਲ ਵਾਪਸ ਰੱਖ ਲੈਣਾ ਚਾਹੀਦਾ ਹੈ, ਹਾਂ ਜਾਂ ਨਾ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਦੇਖੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਪ੍ਰੇਮੀ ਦੇ ਨਾਲ ਕਰਵਾ ਦਿੱਤਾ ਸੀ ਅਤੇ ਕਿਹਾ ਸੀ ਕਿ ਤੂੰ ਜਾ, ਮੈਂ ਬੱਚੇ ਸਾਂਭ ਲਵਾਂਗਾ। ਹੁਣ ਉਸ ਕੇਸ ਦੇ ਵਿੱਚ ਨਵਾਂ ਮੋੜ ਆਇਆ ਹੈ। ਜੀ ਹਾਂ, ਦੱਸ ਦਈਏ ਕਿ ਉਹ ਪਤਨੀ ਜਿਹੜੀ ਆਪਣੇ ਪ੍ਰੇਮੀ ਦੇ ਕੋਲ ਨਹੀਂ ਟਿਕ ਪਾਈ ਅਤੇ ਵਾਪਸ ਆ ਗਈ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਆਪਣੀ ਨਵੀਂ ਸੱਸ ਦੇ ਕਹਿਣ ਤੇ ਜੋ ਹੈ ਉਹ ਆਪਣੇ ਪਤੀ ਦੇ ਕੋਲ ਵਾਪਸ ਆਈ ਹੈ। ਦਰਅਸਲ ਜਿਹੜਾ ਪ੍ਰੇਮੀ ਹੈ ਉਸਦੀ ਮਾਤਾ ਦੇ ਕੋਲ ਜਦੋਂ ਇਹ ਜੋੜਾ ਪਹੁੰਚਿਆ ਤੇ ਪ੍ਰੇਮੀ ਦੇ ਮਾਂ ਨੇ ਕਿਹਾ ਕਿ ਤੂੰ ਆਪਣੇ ਪਤੀ ਦੇ ਕੋਲ ਵਾਪਸ ਚਲੀ ਜਾ, ਤੇ ਜਿਸ ਤੋਂ ਬਾਅਦ ਪਤਨੀ ਵਾਪਸ ਆ ਗਈ ਹੈ। ਪਰ ਲੋਕਾਂ ਨੇ ਇੱਥੇ ਉਸਦੇ ਪਤੀ ਨੂੰ ਸਲਾਹ ਦੇਣੀ ਸ਼ੁਰੂ ਕਰ ਦਿੱਤੀ ਕਿ ਤੈਨੂੰ ਜੋ ਹੈ ਉਹ ਨਹੀਂ ਰੱਖਣਾ ਚਾਹੀਦਾ ਜਾਂ ਤੈਨੂੰ ਕਿਤੇ ਨੀਲੇ ਡਰਮ ਦੇ ਵਿੱਚ ਨਾ ਪਾ ਦੇਵੇ। ਲੋਕ ਅਜਿਹੇ ਮੀਮਸ ਬਣਾਉਣੇ ਲੋਕਾਂ ਨੇ ਸ਼ੁਰੂ ਕਰ ਦਿੱਤੇ ਨੇ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਪਤਨੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ ਕਿ ਆਪਣੇ ਰਿਸ਼ਤੇ ਨੂੰ ਬਚਾ ਲੈਣਾ ਚਾਹੀਦਾ ਹੈ? ਕਿਉਂਕਿ ਰਿਸ਼ਤਾ ਬਚਾਉਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਸੋ ਬਹੁਤ ਸਾਰੇ ਲੋਕ ਤਾਂ ਇਹ ਸਲਾਹ ਦੇ ਰਹੇ ਨੇ ਕਿ ਇਹਨਾਂ ਨੂੰ ਆਪਣਾ ਰਿਸ਼ਤਾ ਬਚਾ ਲੈਣਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ ਹੈ, ਰਿਸ਼ਤਾ ਸਭ ਤੋਂ ਜ਼ਰੂਰੀ ਹੈ, ਰਿਸ਼ਤੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ। ਅਜਿਹੀਆਂ ਚੀਜ਼ਾਂ ਲੋਕ ਜਿਹੜੇ ਨੇ ਉਹ ਆਖ ਰਹੇ ਨੇ ਕਿ ਮਾਫੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਸੋ ਮਾਫ ਕਰ ਦਿਵੋ। ਪਰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।